ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੁਖਪਾਲ ਸਿੰਘ ਖਹਿਰਾ ਦਾ ਵੱਡਾ ਵਿਵਾਦ ਚੱਲ ਰਿਹਾ ਹੈ ਕਾਂਗਰਸ ਦੇ ਹੀ ਵੱਡੇ ਆਗੂ ਰਾਣਾ ਗੁਰਜੀਤ ਸਿੰਘ ਦੇ ਨਾਲ। ਜੇ ਗੱਲ ਕਰੀਏ ਸੁਖਪਾਲ ਸਿੰਘ ਖਹਿਰਾ ਦੀ, ਸੁਖ ਸੁਖਪਾਲ ਸਿੰਘ ਖਹਿਰਾ ਸਿੱਖ ਹਿਤੈਸ਼ੀ ਨੇ, ਹਮੇਸ਼ਾ ਹੀ ਸਿੱਖ ਪੰਥਕ ਭਾਈਚਾਰੇ ਦੀ ਗੱਲ ਕਰਦੇ ਨੇ, ਚਾਹੇ ਉਹ ਬਹਿਬਲ ਕਲਾਂ ਦਾ ਗੋਲੀਕਾਂਡ ਹੋਵੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੇ ਵਿਰੁੱਧ ਬੋਲਣਾ ਹੋਵੇ। ਲੇਕਿਨ ਇੱਕ ਸੋਸ਼ਲ ਮੀਡੀਆ ਤੇ ਕਿਸੇ ਸ਼ਖਸ ਨੇ ਜਿਹੜੀ ਹੈ ਵੀਡੀਓ ਵਾਇਰਲ ਕਰ ਦਿੱਤੀ ਹੈ, ਜਿਸ ਉੱਤੇ ਨਿਸ਼ਾਨੀਆਂ ਸਵਾਲ ਖੜ੍ਹੇ ਕੀਤੇ ਗਏ ਨੇ ਸੁਖਪਾਲ ਸਿੰਘ ਖਹਿਰਾ ਅਤੇ ਸੁਖਪਾਲ ਸਿੰਘ ਖਹਿਰਾ ਦੇ ਪਿਤਾ ਤੇ, ਕਿ ਜਿਸ ਤਰ੍ਹਾਂ ਇਹ ਦੂਸਰੇ ਲੋਕਾਂ ਦਾ, ਦੂਸਰੀਆਂ ਪਾਰਟੀਆਂ ਦਾ ਵਿਰੋਧ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਇਹ ਦੋਨੋਂ ਪਿਓ ਪੁੱਤਰ ਵੀ ਕਿਸੇ ਤੋਂ ਘੱਟ ਨਹੀਂ। ਇਹਨਾਂ ਨੇ ਵੀ ਬੇਅਦਬੀਆਂ ਕਰਨ ਵਾਲਿਆਂ ਨੂੰ ਸ਼ਹਿ ਦਿੱਤੀ ਅਤੇ ਉਹਨਾਂ ਨੂੰ ਬਚਾਇਆ। ਇਸ ਸ਼ਖਸ ਨੇ ਇੱਕ ਵੀਡੀਓ ਬਣਾਈ ਹੈ ਅਤੇ ਵੱਡਾ ਖੁਲਾਸਾ ਕੀਤਾ ਹੈ ਸੁਖਪਾਲ ਸਿੰਘ ਖਹਿਰਾ ਅਤੇ ਸੁਖਪਾਲ ਸਿੰਘ ਖਹਿਰਾ ਦੇ ਪਿਤਾ ਦਾ। ਆ ਪਹਿਲਾਂ ਵੀਡੀਓ ਸੁਣੋ।
ਥੱਲੇ ਦੋ ਫੋਟੋ ਲਾਈਆਂ ਨੇ, ਖਹਿਰੇ ਤੇ ਖਹਿਰੇ ਦੇ ਬਾਪ ਦੀਆਂ ਕਰਤੂਤਾਂ ਲੱਗਾ ਦੱਸਣ। ਉੱਨੀ ਸੌ ਛਿਆਸੀ ਚ ਬਰਨਾਲੇ ਦੀ ਸਰਕਾਰ ਵੇਲੇ ਨਕੋਦਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹੋਈ ਸੀ ਬੇਅਦਬੀ। ਬੇਅਦਬੀ ਹੋਣ ਤੋਂ ਬਾਅਦ ਚ ਕਾਲਜ ਦੇ ਨੌਜਵਾਨਾਂ ਨੇ ਲਾਇਆ ਸੀ ਧਰਨਾ। ਉਸ ਧਰਨੇ ਦੇ ਵਿੱਚ ਅੰਨ੍ਹੇਵਾਹ ਗੋਲੀ ਚਲਾ ਕੇ ਜਸਕੀਰਤ ਸਿੰਘ ਨੇ ਚਾਰ ਸਿੰਘ ਸ਼ਹੀਦ ਕਰ ਦਿੱਤੇ ਸੀਗੇ। ਉਹਨਾਂ ਚੌਂ ਦੇ ਵਿੱਚੋਂ ਇੱਕ ਸਿੰਘ ਨੂੰ ਥਾਣੇ ਚੱਕ ਕੇ ਲਿਆ ਕੇ ਉਹਦੇ ਮੂੰਹ 'ਚ ਗੋਲੀ ਮਾਰੀ ਗਈ ਸੀ। ਕਹਿੰਦਾ ਸੀ ਵੀ ਤੂੰ ਨਾਅਰੇ ਬਹੁਤ ਉੱਚੀ ਉੱਚੀ ਲਾਉਂਦਾ ਸੀਗਾ, ਤਾਂ ਉਹਦੇ ਮੂੰਹ 'ਚ ਗੋਲੀ ਮਾਰ ਦਿੱਤੀ ਸੀ। ਉਹ ਗੋਲੀ ਚਲਾਉਣ ਵਾਲਾ ਜਸਕੀਰਤ ਸਿੰਘ ਸੁਖਪਾਲ ਸਿੰਘ ਖਹਿਰਾ ਦਾ ਭੂਆ ਦਾ ਮੁੰਡਾ ਸੀ। ਸੁਖਪਾਲ ਸਿੰਘ ਖਹਿਰੇ ਦੇ ਪਿਓ ਸੁਖਜਿੰਦਰ ਸਿੰਘ ਨੇ ਬਰਨਾਲੇ ਦੀ ਸਰਕਾਰ ਵੇਲੇ ਜਦੋਂ ਸਿੱਖਿਆ ਮੰਤਰੀ ਲੱਗਿਆ ਹੋਇਆ ਸੀ, ਤਾਂ ਆਪਣੇ ਭਾਣਜੇ ਨੂੰ, ਸੁਖਪਾਲ ਸਿੰਘ ਖਹਿਰੇ ਦੇ ਭੂਆ ਦੇ ਮੁੰਡੇ ਨੂੰ ਬਚਾਇਆ ਅੱਡੀ ਚੋਟੀ ਦਾ ਜ਼ੋਰ ਲਾ ਕੇ। ਉਹ ਚਾਰ ਸਿੰਘ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦੇ ਵਿੱਚੋਂ ਇੱਕ ਸਿੰਘ ਖਹਿਰੇ ਦੇ ਪਿੰਡ ਦਾ ਸੀ। ਅੱਜ ਤੱਕ ਨਾ ਖਹਿਰੇ ਦੇ ਪਿਓ ਨੇ, ਨਾ ਖਹਿਰੇ ਨੇ ਕਦੇ ਉਸ ਸਿੰਘ ਦਾ ਨਾਂ ਨਹੀਂ ਲਿਆ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ ਤਾਂ ਉੱਥੇ ਧਰਨਾ ਲਾਇਆ ਸੀਗਾ। ਵੀ ਸਾਡੇ ਖਹਿਰੇ ਨੇ ਕਦੇ ਇਹ ਗੱਲ ਕਹੀ ਹੋਵੇ ਵੀ ਮੇਰੇ ਭੂਆ ਦੇ ਮੁੰਡੇ ਨੇ, ਜਾਂ ਖਹਿਰੇ ਦੇ ਪਿਓ ਨੇ ਕਦੇ ਇਹ ਗੱਲ ਕਹੀ ਹੋਵੇ ਮੇਰੇ ਭਾਣਜੇ ਨੇ ਉਸ ਸਿੰਘ ਦੇ ਗੋਲੀ ਮਾਰੀ ਸੀਗੀ ਮੂੰਹ ਦੇ ਵਿੱਚ? ਨਾ, ਕਦੇ ਵੀ ਬਿਆਨ ਨਹੀਂ ਆਊਗਾ ਇਹ। ਦੂਜੀਆਂ ਸਰਕਾਰਾਂ ਨੂੰ ਤਾਂ ਆਪਾਂ ਬਲੇਮ ਦਿੰਨੇ ਆ ਵੀ ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਬਚਾ ਲਿਆ, ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਜਾਂ ਆਮ ਆਦਮੀ ਪਾਰਟੀ ਵਾਲਿਆਂ ਨੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਬਚਾਉਣ ਵਾਲਾ ਜਿੱਥੋਂ ਸ਼ੁਰੂਆਤ ਹੋਈ ਆ, ਉਹ ਸੁਖਪਾਲ ਖਹਿਰੇ ਦੇ ਪਿਓ ਨੇ ਕੀਤੀ ਆ।
ਇਸ ਤਰ੍ਹਾਂ ਦੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਇਸ ਸ਼ਖਸ ਵੱਲੋਂ, ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਇਸ ਜਿਹੜੇ ਦਿੱਤੀ ਹੋਈ ਵੀਡੀਓ ਉੱਤੇ ਸਪਸ਼ਟੀਕਰਨ ਦੇਣਾ ਪਵੇਗਾ। ਧੰਨਵਾਦ।